ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਸਿੰਘ, ਮੈਂ ਇੰਡੀਅਨ ਆਰਮੀ 'ਚ ਜੌਬ ਕਰਦਾ। ਸਾਡੀ ਵੀ ਜ਼ਮੀਨ ਇਹਦੇ ਵਿੱਚ ਆਈ ਹੈ। ਅਸੀਂ ਜਦੋਂ ਦਾ ਭਾਰਤ ਆਜ਼ਾਦ ਹੋਇਆ, ਇੰਡੀਆ ਦੇਸ਼ ਆਜ਼ਾਦ ਹੋਇਆ, ਉਦੋਂ ਪਾਕਿਸਤਾਨ ਨੇ ਸਾਡੀਆਂ ਜ਼ਮੀਨਾਂ ਸੀ, ਸਾਡੇ ਘਰ ਸੀ, ਅਸੀਂ ਛੱਡ ਕੇ ਆਏ, ਸਾਡੇ ਦਾਦੇ ਪੜਦਾਦੇ ਉੱਥੇ ਉੱਦਾਂ ਹੀ ਛੱਡ ਕੇ ਆ ਗਏ। ਸਾਨੂੰ ਇੱਥੇ ਸਰਕਾਰ ਨੇ ਜ਼ਮੀਨ ਅਲਾਟ ਕਰਤੀ ਇੱਥੇ ਵੀ ਇੱਥੇ ਤੁਸੀਂ ਰਹੋ, ਆਪਦਾ ਖਾਓ ਵਾਓ। ਸਾਡੇ ਦਾਦੇ ਪੜਦਾਦਿਆਂ ਨੇ ਜ਼ਮੀਨਾਂ ਆਬਾਦ ਕੀਤੀਆਂ, ਇੱਥੇ ਕੁਝ ਨਹੀਂ ਹੁੰਦਾ ਸੀ। ਇੱਕ ਇੱਕ ਮਲਾ ਪੱਟ ਕੇ, ਜੰਗਲ ਮਲੇ ਕਹਿੰਦੇ ਨੇ, ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ, ਮਲੇ ਪੱਟ ਕੇ ਇਹਨਾਂ ਨੇ ਇੱਥੇ ਜ਼ਮੀਨ ਆਬਾਦ ਕੀਤੀ, ਖਾਣਯੋਗ ਕਣਕ ਉਗਾਈ ਜਾਂ ਕੋਈ ਨਰਮਾ ਜਾਂ ਕੋਈ ਝੋਨਾ, ਕੁਝ ਵੀ ਅਸੀਂ ਉਗਾਇਆ। ਅਸੀਂ ਪਹਿਲਾਂ ਕੀ ਹੁੰਦਾ ਸੀ, ਹਿੱਸਾ ਦਿੰਦੇ ਸੀ ਸਰਕਾਰ ਨੂੰ ਇੱਕ ਹਿੱਸਾ, ਬਾਅਦ ਵਿੱਚ ਉਹਨਾਂ ਨੇ ਲੈਣਾ ਬੰਦ ਕਰਤਾ। ਸਾਨੂੰ ਲੱਗਿਆ ਵੀ ਉਹਨਾਂ ਦਾ ਹੱਕ ਪੂਰਾ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਲੱਗਿਆ ਵੀ ਸਾਨੂੰ ਜ਼ਮੀਨ ਹੋ ਗਈ, ਕਿਸੇ ਕਾਰਨਾਂ ਕਰਕੇ ਸਾਡੀ ਚਲੋ ਰਜਿਸਟਰੀ ਨਹੀਂ ਕੀਤੀ ਸਰਕਾਰ ਨੇ। ਹੁਣ ਅਸੀਂ ਕਿੱਥੇ ਜਾਈਏ? ਹੁਣ ਕੀ ਅਸੀਂ ਪਾਕਿਸਤਾਨ ਚਲੇ ਜਾਈਏ? ਸਾਨੂੰ ਕਹਿੰਦੇ ਨੇ ਜਿਹਦੀ ਗਈ ਤਾਂ ਗਈ, ਗਈ ਤਾਂ ਗਈ, ਸਾਰਿਆਂ ਦੀ ਮੰਨ ਸਕਦੇ ਹਾਂ, ਪਰ ਕੀ ਅਸੀਂ ਹੁਣ ਜਾਈਏ ਕਿੱਥੇ? ਅਸੀਂ ਜਿਹੜੀ 2 ਕਨਾਲਾਂ ਜਾਂ 4 ਕਨਾਲਾਂ ਕਿਸੇ ਦੀ ਆਂਦੀ ਸੀ, ਰੋਜੀ ਰੋਟੀ ਸੀ ਸਾਡੀ, ਉਹ ਤਾਂ ਉਹਨਾਂ ਨੇ ਖੋਹ ਲਈ। ਹੁਣ ਅਸੀਂ ਕਿੱਥੋਂ ਖਾਵਾਂਗੇ ਆਪ ਦੀ? ਮੈਂ ਖੁਦ ਇੰਡੀਅਨ ਆਰਮੀ ਦੇਸ਼ ਸੇਵਾ ਕਰਦਾ, ਮੈਂ ਇੱਕ ਗੋਲੀ ਖਾਣ ਵਾਸਤੇ ਬੈਠਾ ਉੱਥੇ ਬਾਰਡਰ ਤੇ, ਇੱਕ ਗੋਲੀ ਖਾਣ ਵਾਸਤੇ ਬੈਠਾ, ਪਰ ਇੱਥੇ ਕੀ ਸਰਕਾਰ ਸਾਡੇ ਪਰਿਵਾਰ ਦਾ ਧਿਆਨ ਰੱਖ ਰਹੀ ਹੈ? ਬਿਲਕੁਲ ਨਹੀਂ। ਸਾਡਾ ਘਰ ਤੋੜਿਆ ਗਿਆ ਬਿਨਾਂ ਪੁੱਛ-ਗਿੱਛ ਤੋਂ, ਰਾਤ ਨੂੰ 3 ਵਜੇ ਸੁੱਤੇ ਪਿਆਂ ਨੂੰ ਜਗਾ ਕੇ ਮੈਂ ਅੜਿਆ, ਮੈਨੂੰ ਅਰੈਸਟ ਕਰ ਲਿਆ। ਫੌਜੀ ਇੰਡੀਅਨ ਆਰਮੀ ਦੇ ਜਵਾਨ ਨੂੰ ਇੱਥੇ ਡੀਐਸਪੀ ਸਾਹਿਬ ਨੇ ਅਰੈਸਟ ਕਰ ਲਿਆ। ਮੈਂ ਜਵਾਬ ਮੰਗਦਾ, ਮੈਨੂੰ ਜਵਾਬ ਦਿਓ, ਕਿਉਂ ਅਰੈਸਟ ਕੀਤਾ, ਕੀ ਧਾਰਾ ਲਾਈ? ਮੈਨੂੰ ਕੁਝ ਨਹੀਂ ਦੱਸਿਆ ਗਿਆ। ਮੈਨੂੰ ਸਾਰਾ ਦਿਨ ਇੱਕ ਬੰਦ ਕਮਰੇ ਤਾੜ ਕੇ ਲੋਕ ਲਾ ਕੇ ਰੱਖਿਆ ਗਿਆ। ਇਹਦੀ ਵੀ ਮੈਂ ਆਪਦੇ ਜਵਾਬ ਲਵਾਂਗਾ, ਮੈਂ ਆਪਦੇ ਅਫਸਰਾਂ ਤੋਂ ਜਵਾਬ ਲਵਾਂਗਾ ਕਿ ਇੱਕ ਇੰਡੀਅਨ ਆਰਮੀ ਦੇ ਜਵਾਨ ਨੂੰ ਪੁਲਿਸ ਨੂੰ ਅਧਿਕਾਰ ਨਹੀਂ ਹੈ ਅਰੈਸਟ ਕਰਨ ਦਾ, ਪਰ ਪੁਲਿਸ ਨੇ ਐਦਾਂ ਕੀਤਾ। ਇਹ ਮੈਂ ਕੀ ਕਿਸੇ ਦਾ ਕਤਲ ਕੀਤਾ ਸੀ? ਮੈਂ ਸਿਰਫ ਉੱਥੇ ਬੈਠੇ ਸੀ ਵੀ ਮੇਰਾ ਘਰ ਨਾ ਤੋੜੋ ਜਾਂ ਮੇਰੇ ਘਰ ਨੂੰ ਅਜੇ ਨਾ ਤੋੜੋ, ਮੈਨੂੰ ਸਮਾਨ ਚੱਕ ਲੈਣ ਦਿਓ, ਸਾਨੂੰ ਉਚਿਤ ਮੁਆਵਜ਼ਾ ਦਿਓ।
ਕੀ ਮੁਆਵਜ਼ਾ ਮਿਲਿਆ ਤੁਹਾਨੂੰ?
ਮੁਆਵਜ਼ਾ ਦਿੱਤਾ ਗਿਆ, ਪਰ ਬਹੁਤ ਘੱਟ ਦਿੱਤਾ ਗਿਆ। ਸਾਡੇ ਘਰ ਦੀ ਕੀਮਤ 35 ਤੋਂ 40 ਲੱਖ ਸੀ, ਸਾਨੂੰ 25 ਲੱਖ ਕਹਿੰਦੇ ਸੀ, ਕਰ ਕਰਾ ਕੇ 28 ਲੱਖ ਕਹਿੰਦੇ ਘਰ ਦਾ ਅਸੀਂ ਦੇ ਦਿੰਨੇ ਆ, ਪਰ ਸਾਡੀ ਜ਼ਮੀਨ ਗਈ, ਸਾਡੀ ਜੋ ਰੋਜੀ ਰੋਟੀ ਸੀ ਉਹ ਗਈ। ਜੇ ਨੌਕਰੀ ਨਾ ਲੱਗੇ ਹੁੰਦੇ ਤਾਂ ਫਿਰ ਤਾਂ ਸਾਡੀ ਆਈ ਸੀ। ਜੇਕਰ ਅਸੀਂ ਦੇਸ਼ ਦੀ ਸੇਵਾ ਕਰ ਰਹੇ ਹਾਂ ਤਾਂ ਦੇਸ਼ ਦਾ ਵੀ ਫਰਜ਼ ਬਣਦਾ ਵੀ ਸਾਡੀ ਫੈਮਿਲੀ, ਸਾਡਾ ਪਰਿਵਾਰ ਇੱਥੇ ਰਹਿ ਰਿਹਾ, ਉਹਨਾਂ ਦਾ ਦੇਖਭਾਲ ਕਰੇ।
ਤੁਹਾਡਾ?
ਹੇਮਰਾਜ ਜੀ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਮੈਂ 30 ਸਾਲ ਤੋਂ ਇੱਥੇ ਰਹਿ ਰਿਹਾ ਹਾਂ।
ਕੀ ਕਹਿਣਾ ਚਾਹੋਗੇ, ਅੱਜ ਪ੍ਰਸ਼ਾਸਨ ਵੱਲੋਂ ਕਬਜ਼ਾ ਲਿਆ ਗਿਆ ਜ਼ਮੀਨਾਂ ਦਾ?
ਪ੍ਰਸ਼ਾਸਨ ਵੱਲੋਂ ਸਾਡੀ ਇਹ ਜੀ 1.5 ਸਾਲ ਪਹਿਲੇ ਵੀ ਰਿਕੁਐਸਟ ਸੀਗੀ, ਡੀਸੀ ਸਾਹਿਬ ਨੂੰ ਵੀ fazilka ਗਏ ਸੀ ਅਸੀਂ, ਕਿੰਨੀ ਵਾਰ ਰਿਕੁਐਸਟ ਕੀਤੀ ਵੀ ਸਾਨੂੰ ਕੋਈ ਲੈਂਡ ਅਵਾਰਡ ਦਿੱਤਾ ਜਾਵੇ।
ਠੀਕ ਹੈ।
ਆਹ ਸਾਡੀ ਵੱਟ ਦੇ ਨਾਲ 85 ਲੱਖ ਦਿੱਤਾ ਹੈ ਤੇ ਸਾਨੂੰ ਜੂਤ ਮਾਰ ਰਹੇ ਹੈ। ਇਹ ਕਿੱਥੋਂ ਦਾ ਇਨਸਾਫ ਹੈ? ਹਾਈ ਕੋਰਟ ਇਹ ਦੱਸਦੀ ਹੈ ਵੀ ਕੋਈ ਕਿਸੇ ਵੀ ਇਹ ਲਾ ਦੇਖੋ ਤੁਸੀਂ ਕਿਸੇ ਵਕੀਲ ਤੋਂ, ਇਹਨਾਂ ਦੇ ਦੀਪਕ ਅਗਰਵਾਲ ਹੈ ਜਿਹੜਾ ਬਠਿੰਡੇ ਨੈਸ਼ਨਲ ਹਾਈਵੇ ਦਾ ਵਕੀਲ, ਉਹਦੀ ਮੈਂ ਰਿਟਨ ਦੇਖੀ ਸੀਗੀ ਅੱਜ ਤੋਂ 3 ਮਹੀਨੇ ਪਹਿਲੇ, 10 ਤੋਂ 30% ਤਾਂ ਕਿਤੇ ਵੀ ਕੋਈ ਬੈਠਾ ਉਹਨੂੰ ਹਰ ਪ੍ਰਾਪਰਟੀ ਦਾ ਦੇਣਾ ਚਾਹੀਦਾ ਹੈ।
ਮੈਂ ਤੁਹਾਨੂੰ ਅੱਜ ਵੀ ਉਹ ਲਾ ਦੀ ਧਾਰਾ ਦੱਸਾਂਗਾ, ਸਵੇਰੇ ਮੈਂ ਡੀਸੀ ਸਾਹਿਬ ਕੋਲ ਜਾਣਾ, ਉਹ ਤੁਹਾਨੂੰ ਵੈਲਿਊਜ਼ ਕੈਲਕੂਲੇਟ ਕਰਕੇ ਦੱਸੂਗਾ ਵੀ ਇਸ ਧਾਰਾ 'ਚ, ਇਹ ਧਾਰਾ 'ਚ ਆਉਂਦੀ 10 ਤੋਂ 30%।
ਠੀਕ ਹੈ।
ਉਹ 10 ਤੋਂ 30% ਕੈਲਕੂਲੇਸ਼ਨ ਦੇ ਕਰਨ ਦੇ ਬਾਵਜੂਦ ਸਾਨੂੰ ਤੁਸੀਂ ਜੂਤ ਮਾਰੀ ਜਾਂਦੇ ਹੋ। ਇਹ ਪ੍ਰਸ਼ਾਸਨ
ਤੇ ਕਿੰਨਾ ਏਰੀਆ ਹੈਗਾ ਜਿਹੜਾ ਪ੍ਰਸ਼ਾਸਨ ਕਬਜ਼ੇ 'ਚ ਲੈ ਰਿਹਾ?
ਕਬਜ਼ੇ 35 ਤੋਂ 40 ਕਿੱਲੇ ਲੈ ਰਹੇ ਆ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਕਿਸਾਨਾਂ ਜ਼ਮੀਨਾਂ?
ਇਹ ਸੈਂਟਰ ਗਵਰਨਮੈਂਟ ਵੱਲੋਂ, ਐਚਆਈ ਵੱਲੋਂ, ਤੁਹਾਨੂੰ ਵੀ ਪਤਾ ਹੈ, Punjab ਸਰਕਾਰ ਨੂੰ ਪਤਾ ਹੈ, ਬਜਟ ਆ ਚੁੱਕਿਆ ਹੈ। ਇਹ Punjab ਸਰਕਾਰ ਨੂੰ ਕੀ ਤਕਲੀਫ ਹੈ ਇੱਥੇ ਗਰੀਬਾਂ ਨੂੰ ਪੈਸਾ ਦੇਣ ਲੱਗਿਆ?
ਠੀਕ ਹੈ।
1600 ਕਰੋੜ ਰੁਪਇਆ ਬਜਟ ਹੈ ਇਸ ਹਾਈਵੇ ਦਾ, 1600 ਕਰੋੜ।
ਠੀਕ ਹੈ।
ਜੇ ਗਰੀਬਾਂ ਨੂੰ ਕੋਈ 5 ਕਰੋੜ ਵੀ ਦੇ ਦੇਣ ਤੇ 50 ਘਰ ਤੇ ਜਿੰਨੇ ਕਿੰਨੇ ਪਰਿਵਾਰ ਬਣਦੇ 50 ਘਰਾਂ ਦੇ, ਸਾਰਿਆਂ ਦੀ ਰੋਟੀ ਰੋਟੀ ਦਾ ਮਸਲਾ ਹੋ ਜਾਏਗਾ। ਇੱਥੇ 1 ਰੁਪਈਆ ਨਹੀਂ ਦੇ ਰਹੇ। ਇਹ ਵੱਟ ਦੇ ਨਾਲ ਤਾਂ ਸਾਨੂੰ ਦੇ ਰਹੇ 85 ਲੱਖ ਰੁਪਈਆ ਤੇ ਵੱਟ ਦੂਜੀ ਵੱਟ ਤੇ ਸਾਨੂੰ ਜੂਤ ਮਾਰ ਰਹੇ। ਇਹ ਕਿੱਥੋਂ ਦਾ ਇਨਸਾਫ ਹੈ? ਕਿਹੜਾ ਅਫਸਰ ਦੱਸੇ ਕੋਈ ਵੀ ਆ ਕੇ ਵੀ ਇਹ ਕੀ ਅਨਿਆਏ ਹੈ ਕਿ ਇਨਸਾਫ ਹੈ?
ਠੀਕ।
ਮੇਰਾ ਨਾਮ ਸਵਰਨ ਕੌਰ ਹੈ।
ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਅਸੀਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਦੋਂ ਜੰਗ ਲੱਗਿਆ ਸੀ, ਵੱਢੋ ਟੁੱਕੀ ਹੋਈ ਸੀ, ਉਦੋਂ ਦੇ ਇੱਥੇ ਹੀ ਹੈਗੇ ਆ।
ਠੀਕ ਹੈ।
ਉੱਥੇ ਵੀ ਸਾਡਾ ਫਾਰਮ ਸੀ, ਇੱਥੇ ਵੀ ਸਾਡਾ ਫਾਰਮ ਹੈ।
ਠੀਕ ਹੈ।
ਜਿੱਥੋਂ ਦੀ ਉੱਜੜ ਕੇ ਆਏ ਹੋਏ ਆ। ਪਿਓ ਦਾਦੇ ਸਾਡੇ ਇੱਥੇ ਮਰ ਖੱਪ ਗਏ, ਜਿਨ੍ਹਾਂ ਆਬਾਦ ਜ਼ਮੀਨਾਂ ਕੀਤੀਆਂ ਨੇ, ਅਸੀਂ ਤਾਂ ਉਸ ਛੋਟੇ ਆਂਗੇ। ਅਸੀਂ ਵੀ ਅੱਜ ਮਰਨ ਨੂੰ ਤਿਆਰ ਹੈਗੇ ਆ, ਬੁੱਢੇ ਹੋ ਗਏ ਆਂਗੇ, ਪਰ ਸਾਡੇ ਨਾਲ ਇਨਸਾਫ ਕੀਤਾ ਜਾਂਦਾ ਵੀ ਆ ਸਾਡੀ ਪੈਲੀ ਖੋਈ ਜਾਂਦੀ, ਬੱਚੇ ਸਾਡੇ ਜਿਹੜੇ ਨੇ, ਕਿੱਥੇ ਜਾਈਏ ਅਸੀਂ ਛੱਡ ਕੇ? ਤੇ ਸਾਡੇ ਨਾਲ ਬੜਾ ਮਾੜਾ ਕੀਤੀ ਜਾਂਦੇ ਨੇ ਤੇ ਸਰਕਾਰ ਕੋਈ ਸਾਡਾ ਸੋਚੇ ਤਾਂ ਚੰਗਾ, ਗਰੀਬਾਂ ਨੂੰ ਕੋਈ ਮੁਆਵਜ਼ਾ ਤਾਂ ਦੇਵਣ, ਜਿਹੜਾ ਅੱਜ ਮੁਆਵਜ਼ਾ ਤੋਂ ਧੱਕਾ ਦਿੰਦੇ ਪੈਣਗੇ, ਗਰੀਬਾਂ ਤੋਂ ਖੋਈ ਜਾਂਦੇ ਨੇਗੇ।
ਠੀਕ ਹੈ, ਕੁਛ ਵੀ ਨਹੀਂ ਦੇ ਰਹੇ?
ਤੇ ਕੁਛ ਵੀ ਨਹੀਂ ਦੇ ਰਹੇ।
ਠੀਕ ਹੈ। ਕਿੰਨੇ ਕਿੱਲੇ ਜ਼ਮੀਨ ਆ ਗਈ ਤੁਹਾਡੀ?
ਹਾਂ, ਇਹ ਸਾਡੇ ਕੋਲ ਹੈਗੀ ਪੈਲੀ, ਨਹੀਂ ਤੋਂ ਨਹੀਂ ਯਾਦ ਨਹੀਂ ਕਿੰਨੀ ਹੈਗੀ। 40 ਕਿੱਲੇ ਹੈਗੀ ਜਿਹੜੀ ਇਹ ਪੈਲੀ ਸਾਰੀ ਬਾਈਪਾਸ ਦੀ, ਹਾਂ, ਜਿਹੜੀ ਵਿੱਚ ਆਉਂਦੀ ਪਈ ਹੈਗੀ।
ਕਿਹੜੀ ਬਾਈਪਾਸ? ਸਾਰਿਆਂ 'ਚ 40 ਕਿੱਲੇ। ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ?
ਹਾਂ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ।
ਕਿਸੇ ਕੋਲ ਰਜਿਸਟਰੀ ਵਗੈਰਾ ਹੈਗੀ ਹੈ ਜ਼ਮੀਨ ਦੀ?
ਹਾਂ, ਇਹ ਕੱਚੀ ਵੀ ਹੈ, ਕਈ ਦਿਨ ਗਏ, ਇਹਦਾ ਨਹੀਂ ਹੈ ਕਿਸੇ ਕੋਲ ਵੀ।
ठीक।
ਹਾਂ, ਇਹ।
सर, आज क्या प्रोग्राम किया गया जी?
जैसा कि ऑलरेडी नॉलेज में है, सीड फार्म, कच्चा सीड फार्म, पक्का सीड फार्म में जो abohar fazilka 4 laning project है, उसका 1.7 किलोमीटर का स्ट्रेच है, जो कि सीड फार्म कच्चा एंड पक्का जो विलेज हैं, दोनों पिंड हैं, उसके एरिया में आता है, जिसका कब्जा इनकम्प्लीट सा रह गया था। कहीं कहीं कुछ स्ट्रेच था जहाँ मिट्टी नहीं डाली गई थी। उसके बाद लोगों के विरोध करने के बाद उनको एक मौका देते हुए हमने काम को रोक दिया था। 5 तारीख को जो हमने पिछला एक्शन लिया था, पिछली कार्रवाई हमने की थी, आज उसी 5 तारीख को किए गए एक्शन को आज आगे बढ़ाया गया है।
ठीक है, अब कितना एरिया कवर किया गया जी?
आज ऑलरेडी आज अराउंड हमने 1 किलोमीटर का एरिया कवर किया, जिसमें मिट्टी डालने की कोशिश की जा रही है ताकि इस एरिया में दोबारा काश्त ना हो सके, कल्टी हार्वेस्टिंग ना हो सके, ताकि इसका कब्जा दोबारा पब्लिक के द्वारा कब्जा ना लिया जाए।
कोई विरोध नहीं हुआ जी?
नहीं, किसी भी टाइप का कोई भी विरोध प्रदर्शन नहीं हो रहा है। विद पुलिस कॉपरेशन, पुलिस इमदाद के ਨਾਲ सारा काम बहुत ही शांतिपूर्वक हुआ है।
ਤੇ ਜਿਹੜਾ ਅਬੋਹਰ fazilka ਦਾ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਫੋਰ ਲੇਨਿੰਗ ਦਾ ਪ੍ਰੋਸੈਸ ਹੈ, ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਵੀ ਜਿਹੜਾ ਇੱਥੇ ਐਕਸ਼ਨ ਹੋਇਆ ਸੀਗਾ, ਸੋ ਉਸ ਦੀ ਕੰਟੀਨਿਊਏਸ਼ਨ ਦੇ ਵਿੱਚ ਹੀ ਅੱਜ ਜਿਹੜਾ ਪੁਲਿਸ ਹੈਲਪ ਦੇ ਨਾਲ ਜਿਹੜਾ ਫੋਰ ਲੇਨਿੰਗ ਦਾ ਕੰਮ ਕੀਤਾ ਜਾ ਰਿਹਾ ਹੈ।
ਕੋਈ ਵਿਰੋਧ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਜੀ?
ਸਾਰਾ ਕੁਝ ਸਮੂਥਲੀ ਚੱਲ ਰਿਹਾ ਹੈ, ਸਾਰਾ ਕੁਝ ਪੀਸਫੁਲ ਹੈ। ਸਾਡੀ ਇੱਥੇ ਅਰਾਊਂਡ 200 ਅਫੀਸ਼ੀਅਲਸ ਡਿਪਲੋਇਡ ਨੇ, ਸੋ ਸਾਰਾ ਕੰਮ ਪੀਸਫੁਲ ਚੱਲ ਰਿਹਾ।
ਅੱਜ ਕਿੰਨੇ ਟਾਈਮ ਤੱਕ ਹੋ ਸਕਦਾ ਕੰਮ ਜੀ?
ਇਹ ਤਾਂ ਆਨਗੋਇੰਗ ਪ੍ਰੋਸੈਸ ਹੈ ਜੀ। ਜਿਹੜਾ ਅੱਜ ਦਾ ਹੈਗਾ, ਅੱਜ ਅਸੀਂ 1 ਕਿਲੋਮੀਟਰ ਦਾ ਸਟ੍ਰੈਚ ਅਸੀਂ ਈਅਰਮਾਰਕ ਕੀਤਾ, ਜਿਹਨੂੰ ਅਸੀਂ ਕਵਰ ਕਰਾਂਗੇ।
ਸਰ, ਕੰਪਲੀਟ ਹੋ ਗਿਆ ਸਾਰਾ ਏਰੀਆ ਸਰ ਇਹ?
ਵੈਸੇ ਜਿਹੜੀ ਪੋਜੀਸ਼ਨ ਹੈ ਜੀ, ਉਹ NHAI ਨੂੰ ਦਿਲਵਾ ਦਿੱਤੀ ਗਈ ਹੈ। ਜਿਹੜਾ ਮਿੱਟੀ ਪਾਉਣ ਦਾ ਕੰਮ ਹੈ, ਉਹ ਚੱਲ ਰਿਹਾ।